ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਜੀ?
ਹੋਰ ਸੁਣਾਓ ਭਿੰਦਾ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਹੈ?
ਬਹੁਤ ਮਿਹਰ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੀ, ਚੜ੍ਹਦੀ ਕਲਾ।
ਚਲੋ ਚਲੋ, ਕਿਵੇਂ ਚੱਲ?
ਪਹਿਲਾਂ ਤੇ ਸਾਰੇ ਵੀਰਾਂ ਨੂੰ ਜਿਹੜੇ Sandeep dairy farm ਤੇ ਵੀਡੀਓ ਵੇਂਹਦੇ ਆ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਿੰਦਾ ਜੀ?
ਮਿਆਨਾ ਦਾਦੇ ਨੇ ਬੜੀਆਂ ਮਿਹਰਾਂ ਬਖਸ਼ੀਆਂ, ਮੌਜ ਨਜ਼ਾਰੇ ਵੱਜੇ ਪਏ।
ਮੌਜ ਮੌਜ ਲੱਗੀ ਆ? ਚਲੋ ਚਲੋ।
ਹਾਂਜੀ, ਆ ਵੀਡੀਓ ਥੋੜੀ ਜਿਹੀ ਲੇਟ ਲੂਟ ਹੋ ਜਾਂਦੀ ਆ ਕੰਮ ਧੰਦੇ ਕਰਕੇ, ਝੋਨੇ ਕਰਕੇ।
ਚਲੋ ਕੋਈ ਗੱਲ ਨਹੀਂ, ਬਿਲਕੁਲ
ਅੱਜ ਵੀ ਬਾਸਮਤੀ ਰਹਿੰਦੀ ਵਢਾਉਣ ਵਾਲੀ, ਵਢਾਉਣ ਡੇ ਹਾਂ।
ਬਿਲਕੁਲ ਬਿਲਕੁਲ, ਕੋਈ ਚੱਕਰ ਨਹੀਂ।
ਤੇ ਮਾਲ ਡੰਗਰ ਤੇ ਇਦਾਂ ਕੋਈ ਨਾ ਕੋਈ ਵਿਕਦਾ ਹੀ ਜਾਂਦਾ।
ਤੇ ਫਿਰ ਅੱਜ ਫਿਰ ਕਿੰਨੀਆਂ ਭਿੰਦਾ ਜੀ ਫਿਰ?
ਅੱਜ ਮਈਆਂ ਦੇ ਸੀ ਆਪਣੇ ਕੋਲ ਸੰਦੀਪ 7 ਤੇ ਦੋ ਮਈਆਂ ਵੇਚੀਆਂ ਵਾ, ਪੰਜ ਮਈਆਂ ਵਾ ਤੇ ਤਿੰਨ ਗਾਵਾਂ ਵਾ।
ਹਾਂ, ਗਾਈਆਂ ਗੁਈਆਂ? ਚਲੋ ਕਰੋ ਸ਼ੁਰੂ ਫਿਰ।
ਹਾਂਜੀ, ਤੇ ਅੱਜ ਝੋਟੀ ਅੱਜ ਮਨੇਰੇ ਸੂਈ ਆ ਸਵੇਰੇ ਅੱਜ ਹੀ 4 ਵਜੇ ਦੀ ਝੋਟੀ ਸੂਈ, ਕੱਟੀ ਦਿੱਤੀ ਆ।
ਅੱਛਾ ਭਿੰਦਾ ਜੀ, ਦੁੱਧ ਕਿੰਨਾ ਕਰੂ ਫਿਰ?
ਬੋਲੀ ਵੇਖੋ ਕੌਣ 12 ਕਿਲੋ ਦਵੇ, 15 ਦਵੇ, ਆਪਾਂ ਤੇ ਸਵੇਰੇ 2.5 ਕਿਲੋ ਚੋਈ ਆ।
ਖੋਲੋ ਬਾਈ ਜੀ।
ਹਾਂਜੀ, ਕੱਟੀ ਕੱਟੀ ਮਗਰ।
ਕੱਟੀ ਆ ਗਈ ਨਾ? ਲੋ ਜੀ, ਕੱਟੀ ਮਗਰ ਆ ਗਈ ਆ ਤੇ ਦੇਖੋ ਥਣ ਲੇਵਾ, ਸੋਹਣੀ ਝੋਟੀ ਆ, ਗੁੱਥੀ ਪਈ ਝੋਟੀ।
ਝੋਟੀ ਬਹੁਤ ਚੰਗੀ ਆ, ਝੋਟੀ ਬਹੁਤ ਜ਼ਿਆਦਾ ਚੰਗੀ ਆ। ਹਜੇ ਲੱਪਾ ਲੁੱਪਾ ਲਾਇਆ ਝੋਟੀ ਨੇ।
ਹਾਂ ਹਾਂ,
ਸਵੇਰੇ 4 ਵਜੇ ਸੂਈ ਸੀ।
ਅੱਛਾ ਠੀਕ ਆ, ਵਾਹ,
ਹਾਂਜੀ, ਝੋਟੀ ਦੁੱਧ ਦੇ ਦੂਗੀ 13-14 ਕਿਲੋ ਜਿੱਥੋਂ ਲਈ ਆ।
ਠੀਕ ਹੈ। ਇੱਥੇ ਘੁਮਾਓ ਯਾਰ, ਇੱਧਰ ਲਾਓ, ਇੱਧਰ ਲਾਓ, ਹੌਲੀ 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 ਹੌਲੀ।
ਇੱਥੋਂ ਲੈ ਆ। ਆ ਤੇ ਆ ਤੇ ਆ ਤੇ ਸ਼ੇਰ ਵਾਂਗੂ ਝੋਟੀ ਪਲੀ ਆ ਸੰਦੀਪ।
ਇਹ ਪੂਰੀ ਪਲੀ ਆ।
ਡੰਗਰ ਫਿਰ ਡਰਦਾ ਨਹੀਂ। ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ ਆ, ਚਵਾ ਚੂ ਬਹੁਤ ਚੰਗਾ ਵਾ, ਵੱਡੀ ਝੋਟੀ ਆ।
ਹਾਂਜੀ ਹਾਂ, ਠੀਕ ਆ।
ਉਦੋਂ ਆਪਾਂ ਵੀਡੀਓ ਪਾਈ ਸੀ ਤੇ ਉਹਨਾਂ ਵੀਰਾਂ ਨੇ 10 ਮਈਆਂ ਇੱਕੋ ਗਾਹਕ ਨੇ ਖੜੀਆਂ, ਆਪਣੇ ਕਾਲੇ ਫਗਾਨੇ ਲਾਗੇ ਸੇਖਵਾਂ ਪਿੰਡ ਵਾ, 30 ਮਈਆਂ ਲੈਣੀਆਂ ਉਹਨਾਂ, ਨਹੀਂ ਘਰ ਲਈ ਲੈਣੀਆਂ, 10 ਲੈ ਗਏ ਆ, 10 ਹੁਣ ਫੇਰ ਦੇਣੀਆਂ 8-10 ਦਿਨਾਂ ਨੂੰ।
ਅੱਛਾ, ਹਾਂ ਹਾਂ, ਵਪਾਰ ਕਰਦੇ ਆ। ਅੱਛਾ ਚਲੋ
ਤੇ ਝੋਟੀ ਤੇ ਭਾਵੇਂ ਇੱਕ 20 ਮੁੱਲ ਮੰਗੀ ਜਾਈਏ, ਮੁੱਲ ਮੰਗਣੇ ਨਹੀਂ ਅੱਜ, ਉਹ ਮੁੱਲ ਲੈਣੇ ਆ ਜਿਹੜੀਆਂ ਮਈਆਂ ਵੇਚਣੀਆਂ ਵਾ।
ਠੀਕ, ਬੋਲੋ। ਹਾਂਜੀ, ਬਿਲਕੁਲ ਬਿਲਕੁਲ।
ਛੋਟਾ ਛਾਟਾ ਉਹਦੇ ਵਿੱਚੋਂ ਹੋਣੀਆਂ ਵਾ, ਮੁੜ ਕੇ ਐਵੇਂ ਕੋਈ ਫੋਨਾਂ 'ਚ ਜੋ ਮਰਜ਼ੀ ਭਿੜਦਾ ਰਹੇ। 90,000 ਦੀ ਜੱਸ ਨੂੰ।
90,000, 90,000 ਦੀ।
ਹਾਂ, 90 ਦੀ ਦੇ ਦਾਂਗੇ।
ਚਲੋ ਕਰ ਦਿਓ ਯੈਸ ਨੂੰ।
ਹਾਂ, ਹੋਰ ਛੋਟ ਕਰ ਦਾਂਗੇ 2000, 88 ਦੇ।
2000।
ਇਹ ਝੋਟੀ ਸੂਈ ਜੋ
ਮੰਮੀ ਨੇ ਦਨਾਤਾ ਇਹਦਾ ਇਹ।
ਸੰਦੀਪ ਸਿੰਘ, ਕੋਈ ਲੀਟਰ ਆਪਣੇ ਘਰੋਂ ਕੋਈ ਕੰਡਾ ਲੈ ਆਵੇ।
ਹਾਂਜੀ,
ਮਈਆਂ ਸਾਰੀਆਂ ਹੀ ਬੜੇ ਬੜੇ ਦੁੱਧ ਵਾਲੀਆਂ ਸੀ ਅੱਜ ਸਵੇਰੇ ਵੀ ਕੱਲ ਵੀ। 12 ਕਿਲੋ ਤੋਂ ਸਟਾਕ ਨਹੀਂ ਘੱਟ।
ਅੱਛਾ,
ਹਾਂ, ਪੂਰਾ 12 ਕਿਲੋ ਠੰਡਾ ਕਰਕੇ ਝੋਟੀ ਥੱਲੇ ਦੁੱਧ ਵਾ।
ਲਓ ਜੀ ਬਾਈ, ਇਹ ਵੀ ਤੋਰੋ ਕਰਾਂ ਦੇ।
ਦੋ ਟਾਈਮ ਚੋਲੇ। ਅੱਜ ਸੂਈ ਨੂੰ ਸਾਰਾ 6ਵਾਂ ਕੇ 7ਵਾਂ ਦਿਨ ਹੋਇਆ। 12 ਕਿਲੋ ਲੀਟਰ ਮਾਰਵਾ ਦੁੱਧ ਵਾ ਝੋਟੀ ਥੱਲੇ।
ਵਾਹ ਜੀ ਵਾਹ,
ਭੂਰ ਛੱਡਾ ਜਵਾਬ ਸਮਾ ਕੋਈ ਕਮੀ ਪੇਸ਼ੀ ਨਹੀਂ ਹੈ, ਵੱਧ ਵਾ, ਪਰ ਮੈਂ ਤੈਨੂੰ 12 ਕਿਲੋ ਦੀ ਗਾਰੰਟੀ ਦਊਂਗਾ।
ਠੀਕ ਹੈ ਫਿਰ। ਹਾਂ, ਆਪਾਂ 12 ਕਿਲੋ ਦੱਸਣਾ ਹਨਾ।
ਹਾਂ, ਦੱਸੂ 12 ਕਿਲੋ ਹੀ।
ਠੀਕ, ਇਹ ਭੱਜਣੀ ਆ ਬਾਹਰ ਨੂੰ, ਬਾਹਰ ਲਾ ਦੋ।
ਲੈ ਆ,
ਹੋਰ ਮਨਾ ਇੱਥੇ ਮੋੜਿਆ ਕਰ ਬਾਹਰ ਕਰ।
ਡਰ ਜਾਂਦੇ ਡੰਗਰ
ਇਹ ਇੱਥੇ ਇੱਥੇ ਮੋੜ, ਉਧਰ ਲੈ ਚੱਲ, ਉਧਰ ਉਧਰ ਚੱਲ।
ਹੁਣ ਤੋੜਾ ਲਵਾਂ।
ਹਾਂ
ਇਹ ਬਾ ਦਾਣੇ ਪਏ ਬਾਸਮਤੀ ਦੇ ਕਾਰਨ ਵੇਲ ਜਿਹਾ ਨਹੀਂ ਥੋੜਾ।
ਠੀਕ ਹੈ, ਆ ਜਾਓ, ਲਿਆਓ।
12 ਕਿਲੋ ਤੋਂ ਪਾਈਆ ਨਹੀਂ ਦੁੱਧ ਘੱਟ ਹੈਗਾ, ਪਾਰ ਹੋਊਗਾ, ਥੱਲੇ ਨਹੀਂ ਤਾਂ ਸੂਈ ਨੂੰ ਅੱਜ ਛੇਵਾਂ ਦਿਨ ਵਾ।
ਠੀਕ ਆ, ਬਸ ਠੀਕ ਆ, ਚਲੋ ਠੀਕ ਠੀਕ ਠੀਕ।
12 ਕਿਲੋ ਦੁੱਧ ਠੰਡਾ ਕਰਕੇ ਆ।
ਬੜਾ ਨੀਰ ਵਾ ਝੋਟੀ ਥੱਲੇ। ਜਿੱਥੋਂ ਲਈ ਆ, ਕਹਿੰਦੇ ਪਹਿਲਾਂ ਨੇ ਦੁੱਧ 12 ਕਿਲੋ ਦਿੱਤਾ ਤੇ ਹੁਣ ਸਟਾਰਟਿੰਗ ਦੂਜਾ ਸੂਆ 12 ਦੀ ਚੱਲੀ ਅੱਜ। ਆ ਬੱਚੇ ਨੂੰ ਖਾਲੀ ਜਾਓ ਨਾਲੋਂ ਨਾਲ, ਆ ਬੱਚਾ ਇਹਦਾ ਤਾਜ਼ਾ।
ਹੂੰ ਹੂੰ
ਤੇ ਪਹਿਲੇ ਨੰਬਰ ਵਾਲੀ ਦਾ ਤੇ ਗਾੜੀ ਅੱਜ ਸੂਈ ਆ। ਮੁੱਲ ਆਪਾਂ ਉਹ ਲੈਣੇ ਆ ਜਿੰਨੇ ਕਰਨੇ, ਜਿੰਨੇ ਲੈਣੇ ਹੀ ਆ। ਐਵੇਂ ਫੋਨ ਦੇ ਵਿੱਚ ਬਹੁਤੀ ਬਹਿਸਬਾਜ਼ੀ ਨਹੀਂ ਕਿਸੇ ਨਾਲ ਕਰਨੀ। ਮੁੱਲ ਲਾਵਾਂ ਨੂੰ ਲੱਖ ਸਵਾ ਲੱਖ ਮੰਗੀ ਜਾਈ, 85 ਦੀ ਜੱਸ ਨੂੰ ਹਾਂ ਨਾ ਹੀ ਆ।
85,000 ਦੀ।
12 ਤੋਂ ਪਾਈਆ ਦੁੱਧ ਵੱਧ ਵਾ, ਘੱਟ ਨਹੀਂਗਾ।
ਚਲੋ ਹਾਂ ਨਾ ਜੀ, 85,000 ਦੀ।
85,000 ਦੀ ਦੇਣੀ ਆ।
ਠੀਕ ਆ। ਤੇ ਆਹ ਭਿੰਦੇ ਜੀ?
ਇਹਦੇ ਥੱਲੇ 13 ਕਿਲੋ 500 ਗ੍ਰਾਮ ਦੁੱਧ ਵਾ। 13.5 ਕਿਲੋ ਦੁੱਧ ਵਾ 13.5 500 ਗ੍ਰਾਮ।
ਹੈਂ? 13 ਕਿਲੋ 500 ਗ੍ਰਾਮ। 500 ਗ੍ਰਾਮ ਜ਼ਰੂਰ ਰੱਖਣਾ ਆਪਾਂ।
ਪਰ ਆਪਾਂ ਨੇ ਉਤਲਾ 1.5 ਕਿਲੋ ਡਾ ਦੋ।
ਆ ਠੀਕ ਆ।
ਡੇਢ ਹੀ ਡਾ ਦੋ। 12 ਕਿਲੋ ਦੁੱਧ ਹੁਣ ਠੰਡਾ ਕਰਕੇ ਆ।
ਤੋਰੋ ਤੋਰੋ ਜੀ, ਤੋਰੋ। ਲਓ ਜੀ।
ਕੱਟੀ ਇਹਦੇ ਮਗਰ।
13 ਕਿਲੋ 500 ਗ੍ਰਾਮ ਦੁੱਧ ਆ।
ਹਾਂਜੀ।
ਤੇ ਵੇਖ ਲਓ ਕੱਟੀ ਮਗਰ ਆ।
ਤੁਸੀਂ 12 ਹੀ ਲਾਓ।
12 ਹੀ ਲਾਈ ਹੈ।
12 ਲਾਓ ਤੁਸੀਂ।
ਵਾਹ, ਵੇਖੋ ਥਣ ਲੇਵਾ।
ਲੇਵਾ ਵੇਖੋ।
ਠੀਕ ਆ।
ਪੂਰਾ ਹੀ 12 ਕਿਲੋ ਠੰਡਾ ਕਰਕੇ ਦੁੱਧ ਮਹੀਂ ਦੇ ਥੱਲੇ ਆ।
ਠੀਕ ਆ।
ਅਵਲ ਤੇ 13 ਕਿਲੋ ਤੋਂ ਬਾਹਰ ਵਾ।
ਠੀਕ ਆ।
ਮੈਂ 12 ਕਿਲੋ ਦੀ ਗਾਰੰਟੀ ਦੇ ਕੇ ਆਪਣੇ ਘਰੋਂ ਮਹੀਂ ਤੋਰ ਦੂੰਗਾ।
ਚਲੋ ਚਲੋ, ਠੀਕ ਆ, ਠੀਕ।
ਵੇਖ ਧਿਆਨ।
ਹੌਲੀ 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 ਹੌਲੀ।
ਵੱਡੀ ਮਹੀਂ ਆ।
ਵੱਡੀ ਵੱਡੀ ਮੈਂ ਉੱਪਰ।
ਤਾਂ ਰੇਟ ਵੇਖੀ ਮਹੀਂ ਦਾ ਕੀ ਗੂੰਜ ਕੇ ਪਾਉਂਦਾ।
ਅੱਛਾ, ਬਸ ਠੀਕ ਆ ਫਿਰ। ਹਾਂਜੀ।
ਬਾਲਟੀ ਨੂੰ ਤੇ ਖਿੱਚੀ ਨਹੀਂ। 75 ਦੀ।
ਹਾਂ,
75,000 ਦੀ ਮਹੀਂ ਦੇ ਦਾਂਗੇ। 12 ਤੋਂ 13 ਕਿਲੋ ਦੁੱਧ ਵਾ।
ਬਸ ਠੀਕ ਆ, 75,000 ਦੀ।
ਆਹ ਉਹ ਚੋਂ ਹਜ਼ਾਰ ਛੋਟ।
ਹਾਂ, 74 ਦੀ।
74 ਦੀ।
ਹਾਂ, ਨਹੀਂ ਛੋੜ ਨਾਲ ਹੀ ਠੀਕ ਆ।
ਹਾਂਜੀ, ਇਹਦੀ ਉਹਦੀ ਵੀ ਕੱਟੀ ਜੋ ਆਹ ਵਾਲੀ ਨਾ, ਕੋਈ 10 15 ਦਿਨਾਂ ਦੀ ਸੂਈ ਜੋ।
ਅੱਛਾ, ਠੀਕ ਆ।
ਇਹ ਝੋਟੀ ਦੀ ਬੂਰੀ ਕੱਟੀ ਜੋ।
ਹਾਂਜੀ।
ਹਾਂਜੀ, ਦੂਜਾ ਸੂਆ, ਦੁੱਧ ਇਹਦੇ ਥੱਲੇ 10 ਤੋਂ ਬਾਹਰ ਜੋ।
ਦੁੱਧ ਕਿੰਨਾ?
ਦੁੱਧ ਵਾਲੀਆਂ ਮਈਆਂ ਸਾਰੀਆਂ 10 ਕਿਲੋ ਠੰਡਾ ਕਰਕੇ।
10 ਕਿਲੋ ਠੰਡਾ ਕਰਕੇ ਤੋਰੋ ਜੀ।
ਨਾੜਾਂ ਵਾਲੀ ਝੋਟੀ ਆ, ਪੱਕੇ ਪੱਕੇ ਚੱਡੇ ਦੀ ਝੋਟੀ ਆ, ਵੱਡੀ ਝੋਟੀ ਆ।
ਤੇ ਲਓ ਜੀ, ਵੱਡੀ ਝੋਟੀ। ਹਾਂ,
ਦੇਖੀ ਜਿੰਨੀ ਹੈਗੀ ਆ, ਸਾਫ ਸੁਥਰੀ ਝੋਟੀ।
ਠੀਕ ਆ।
ਕੋਈ ਭੂਰ ਛੱਟਾ ਨਹੀਂ।
ਨਹੀਂ, ਠੀਕ ਆ ਫਿਰ। ਰੇਟ ਵੀ ਪੈਂਦਾ ਜੀ ਫਿਰ ਤੁਹਾਡਾ ਜਾਇਜ਼ ਜੀ।
ਰੇਟ ਸੰਦੀਪ ਜੀ, ਅੱਜ ਵੀਡੀਓ ਬੜੇ ਦਿਨਾਂ ਬਾਅਦ ਪਾਈ, ਮਾਲ ਵੇਚਦਾ ਹੈਗਾ। ਝੋਟੀ ਵੇਖ ਕਿੱਡੀ ਵੱਡੀ ਆ।
ਹਾਂ ਹਾਂ ਹਾਂ
11 ਲੀਟਰ ਦੁੱਧ ਠੰਡਾ ਕਰਕੇ 10 ਕਿਲੋ ਦੀ ਗਾਰੰਟੀ ਕੋਈ ਲੈ ਜੇ।
ਬਸ ਠੀਕ ਆ।
ਪਾਈ ਆਦਮੀ ਘਟੂਗਾ।
ਆ ਜਾਓ ਜੀ, ਆ ਜਾਓ।
ਕੱਦ ਵਜਨ ਬੜਾ ਝੋਟੀ ਇਹ ਝੋਟੀ ਦਾ।
ਠੀਕ ਆ।
ਬੱਚਾ ਬਹੁਤ ਚੰਗਾ ਮਗਰ। ਰੇਟ ਆਪਾਂ ਉਹ ਪਾਉਣੇ ਆ ਜਿਹੜੇ ਲੈਣ ਦੇਣ ਵਾਲੇ ਆ, ਐਵੇਂ ਸਵਾ ਸਵਾ ਲੱਖ ਮੰਗੀ ਜਾਈਏ, ਕੋਈ ਫਾਇਦਾ ਨਹੀਂ।
ਬਸ ਬਸ ਜੀ ਬਸ। ਬਿਲਕੁਲ ਬਿਲਕੁਲ ਬਿਲਕੁਲ।
ਹੋਰ ਆਉਣਗੀਆਂ।
ਹਾਂਜੀ।
ਸਵੇਰ ਦੀਆਂ ਦੋ ਵੇਗੀਆਂ ਨੇ, ਕੱਲ ਵੀ ਵੇਚ ਲੀਆਂ ਸੀ।
ਹਾਂਜੀ।
ਮੁੱਲ ਭਾਵੇਂ ਇਹਦਾ 95 ਭਾਵੇਂ 90, 80 ਦੀ ਹਾਂ ਨਾ ਹੀ।
80,000 ਦੇ। ਹਾਂ, ਛੋੜ ਹੀ ਕਰਦੇ।
80,000 ਤੇ ਛੋਟ ਛੱਪਾ ਕਰ ਦਾਂਗੇ।
ਚਲੋ ਠੀਕ ਆ।
ਹਾਂਜੀ,
ਤੇ ਇੱਧਰ ਕਿੰਨੀ ਪੈਂਦਾ ਜੀ ਫਿਰ?
ਇੱਧਰ ਹੈਗੀਆਂ ਚਾਰ ਕੁ ਜੀ, ਡੰਗਰ ਤੇ ਬਥੇਰੇ ਆ।
ਚਾਰ। ਇਹ ਦੂਜਾ ਸੂਆ
ਪਹਿਲਾ ਸੂਆ ਦੋਂਦੀ ਕੱਟੀ ਆ, ਸੂਈ ਮਗਰ ਇਹਦੇ ਕੱਟੀ।
ਗੱਭਣ। ਅੱਛਾ,
ਲੇਵਾ ਵੇਖ ਇਹਦੇ ਥੱਲੇ, HF ਗਾਂ ਨੂੰ ਵੱਧ ਵਾ।
ਵਾਹ ਵਾਹ, ਗੱਲ
ਥਣ ਵੇਖ ਲੱਗਾ, ਪਹਿਲਾਂ ਦੋਂਦੀ ਕੱਟੀ ਥੱਲੇ।
ਲੈ ਸਹੀ ਗੱਲ। ਸਿੰਘ ਨੂੰ ਕੀ ਕਹਿਣਾ ਕਿ ਨਹੀਂ, ਪਰ ਨਹੀਂ ਵੇਖਿਆ ਜਾਵੇ ਝੋਟੀ ਪਹਿਲਾਂ ਦਾ ਲੇਵਾ ਹੋਇਆ।
ਸਿੰਘ ਭਾਜੀ ਚੰਗਾ ਜੇ ਉਮਰ ਕੀ ਇਹਦੀ। ਲੇਵਾ 8 ਕਿਲੋ ਦੁੱਧ ਝੋਟੀ ਥੱਲੇ ਹੁਣ ਵਾ, ਤੇ ਲੇਵਾ ਵੇਖ ਗਾਂ ਵਾਂਗੂ ਕਿੰਨਾ ਇਹਦੇ ਥੱਲੇ।
ਹਾਂ
ਲੇਵਾ ਵੇਖੀ, ਵੇਖ ਥਣ ਵੇਖ ਲੇਵਾ ਝੋਟੀ ਨੂੰ, ਗਾਂ ਜਾਂਦੀ ਸਿੱਧੀ।
ਹਾਂ, ਉਹ ਦਿਖੀ ਜਾਂਦਾ।
ਲੇਵਾ ਵੇਖ ਝੋਟੀ ਦਾ,
ਬਹੁਤ ਚੰਗੀ ਝੋਟੀ ਆ, ਸੋਹਣੀ ਝੋਟੀ ਆ।
ਓਨੀ ਝੋਟੀ ਨਹੀਂ ਜਿੰਨਾ ਸੰਦੀਪ ਸਿੰਘ ਲੇਵਾ ਲਈ ਫਿਰਦੀ ਕੱਟੀ।
ਹਾਂ,
10 ਕਿਲੋ ਦੁੱਧ ਪਾ ਦੂਗੀ ਅੱਜ, 10 ਦਿਨਾਂ ਦੀ ਸੂਈ ਆ।
ਠੀਕ ਆ।
ਹਾਂ, ਦੋਂਦੀ ਆ।
ਫਿਰ ਇਹਦੀ ਕੀਮਤ?
ਕੀਮਤ ਇਹਦੀ ਬਿਲਕੁਲ ਛੋਟੀ ਜਿਹੀ ਦੇਣ ਲੈਣ ਵਾਲੀ ਕਰਨੀ ਆ, ਪਰ ਲੇਵਾ ਵੇਖ ਲੈ, ਸਾਰੀਆਂ ਮਈਆਂ ਨੂੰ ਜ਼ਬਰ ਵਾ ਤੇ ਥਣ ਵੇਖ ਕਿਦਾਂ ਦਾ ਲੱਗਾ। ਮੁੱਲ ਭਾਵੇਂ 75 70, 62,000 ਦੀ ਹਾਂ ਨਾ ਹੀ ਆ।
62,000 ਦੀ।
ਉਹ ਫੋਨ ਕਰੇ ਜਿਹਨੇ ਸਾਈ ਪਾਉਣੀ ਆ ਇਹਦੀ।
ਠੀਕ ਆ ਫਿਰ।
ਹਾਂ, ਐਵੇਂ ਕੋਈ 55 57 58 ਵਾਲਾ ਫੋਨ ਨਾ ਲਾਵੇ, ਕਿਉਂ ਇਹ ਚੋਂ ਮੁਨਾਫਾ ਨਹੀਂ, ਓਨਾ ਕੁ ਰੁਪਈਏ ਜਿੰਨੇ ਕੁ ਲੈਣੇ।
ਚਲੋ ਠੀਕ ਆ। ਤੇ ਆਹ
ਇਹ ਵੱਛੀ ਆ ਗਈ ਵੇਖ, ਡਾਇਮੰਡ ਫੀਸ ਗੱਬਣ, ਖੋਲ ਵੀ ਮੰਨਿਆ।
ਗੱਬਣ ਖੋਲੋ ਵੀ ਮੰਨੇ ਜੀ।
ਪਹਿਲਾਂ ਨੇ 25 ਕਿਲੋ ਤੋਂ ਪਾਰ ਦੁੱਧ ਦਿੱਤਾ,
ਅੱਛਾ, 25 ਕਿਲੋ ਪਾਰ।
ਪਾਰ ਦੁੱਧ ਕੱਢਿਆ ਵੱਛੀ ਨੇ। ਹਜੇ ਵੱਛੀ ਦੇ 12 13 ਦਿਨ ਸੂਣ ਚ ਰਹਿੰਦੇ ਆ, ਕੋਈ ਪਤਾ ਨਹੀਂ ਵੱਛੀ ਨੂੰ ਹਜੇ।
ਲਓ ਜੀ, ਪਹਿਲਾਂ ਨੇ 25 ਕਿਲੋ ਤੋਂ ਪਾਰ ਜੀ, ਤੇ ਇਹ ਵੀ ਦੇਖੋ ਕਰਾਂ ਦੀ।
ਵੇਖ ਹਜੇ ਰਹਿੰਦੇ 15 ਦਿਨ ਹੀ ਵੱਛੀ ਦੇ ਸੂਣ।
ਠੀਕ ਆ, ਆ ਜਾਓ ਜੀ, ਆ ਜਾਓ।
ਠੰਡੀ ਧੀਰੀ
ਐ ਕਿ ਫਿਰ ਪੈਂਦਾ ਜੀ, ਫਿਰ ਵੱਧ ਕਰੂ।
ਖਲੋਣ ਦੇ ਇਹ ਦੇਖ ਲਓ, ਹਜੇ ਦੰਦਾਂ 'ਚ ਵੱਛੀ ਵੇਖ ਸੰਦੀਪ ਸਿੰਘ, ਬਰੀਡ ਵੇਖ ਵੱਛੀ ਦਾ ਬੂਥਾ ਵੇਖ, ਕਿਆ ਚੀਜ਼ ਹੈ ਹਨਾ। ਮਾਲ ਸਾਰਾ ਹੀ ਦੁੱਧ ਵਾਲਾ ਆ ਕੱਲ ਵੀ ਡੰਗਰ ਦੁੱਧ ਵਾਲਾ 2 ਰੁਪਈਏ ਮਹਿੰਗਾ ਸੋ ਲਾ ਲਈਏ ਨਾ ਤੇ ਚੱਲਦਾ ਵਾ।
ਬਿਲਕੁਲ, ਤੋਰੋ ਜੀ, ਤੋਰੋ
ਆ ਵੇਖੋ ਠੰਡੀ ਧੀਰੀ ਕਿੰਨੀ ਆ, 92। ਹਜੇ ਸੂੰਦੀ ਨਹੀਂ ਵੱਛੀ ਨੂੰ, ਕੋਈ ਸੂਣ ਦਾ ਨਹੀਂ ਪਤਾ, ਠੀਕ ਨਾ ਕੋਈ ਲਊਗਾ, ਅਗਲੀ ਵੀਡੀਓ ਪੈ ਦੂਗੀ, ਕੋਈ ਗੱਲ ਨਹੀਂ, ਸਵਾ ਕੇ ਵੇਚ ਦਾਂਗੇ।
ਤੋਰੋ। ਬਿਲਕੁਲ ਜੀ, ਬਸ। ਹਾਂਜੀ,
ਇਹ ਹਾਂ ਨਾ 70,000 ਦੀ ਆ, 70,000 ਦੀ ਆ।
70,000 ਦੀ,
ਉਹ ਲਿਆਈ ਗਾਈ ਖੋਲ ਕੇ 1000 ਛੋਟ ਕਰਦਾ।
ਕੋਈ ਮਾਨਤਾਨ ਨਹੀਂ। ਚਲੋ ਠੀਕ ਆ। ਇਹ ਸੂਈ ਆ?
ਇਹ ਸੂਈ, ਇਹਦਾ ਬੱਚਾ ਹੈਗਾ 1.5 ਮਹੀਨੇ ਦਾ। ਇਹ ਨਹੀਂ, ਆਹ ਖੋਲ ਪਹਿਲਾਂ, ਇਹਦਾ ਬੱਚਾ ਦੱਸਿਆ।
ਹਾਂ,
ਇਹਦਾ 1.5 ਮਹੀਨੇ ਦੀ ਵੱਛੀ ਆ ਇਹਦੇ ਮਗਰ।
ਅੱਛਾ,
ਦੁੱਧ ਹੋਣਾ 8 ਕਿਲੋ ਤੋਂ ਪਾਰ ਹੀ, 9 ਹੋ ਜੇ 10 ਹੋ ਜੇ, 8 ਤੋਂ ਬਾਹਰ ਹੀ ਆ।
8 ਤੋਂ ਬਾਹਰ ਹੀ ਹੈ।
ਹਾਂਜੀ,
ਖੋਲੋ ਜੀ ਇਹ ਵੀ। ਲਓ ਜੀ, ਹੁਣ ਇਹ ਵੀ ਦੇਖ ਲਓ ਕਰਾਂ ਦੀ, ਚੰਗੀ ਵੈੜ ਨਾ।
ਵੇਖ ਕਿੱਡੀ ਚੰਗੀ ਸੀਲ ਬੜੀ ਵੈੜ ਵੇਖ,
ਆ ਜਾਓ ਜੀ, ਲਿਆਓ ਕਰਾਂ ਦੀ।
ਸੀਲ ਸਾਲ ਬੜੀ ਆ, ਕੋਈ ਰੱਸੀ ਨਹੀਂ ਪਾਉਣੀ, ਏਦਾਂ ਬਹਿ ਕੇ ਚੋਣੀ।
ਹਾਂ ਹਾਂ,
ਵੱਛੀ ਬਹੁਤ ਚੰਗੀ ਵੈੜ ਦੇ ਮਗਰ।
ਠੀਕ ਆ।
ਦੁੱਧ ਬਣਾ ਜੂਗੀ ਵੱਛੀ 12 ਕਿਲੋ, ਰਾਤੀ ਆਈ ਆਪਣੇ ਕੋਲ। ਤੇ ਇਹ ਆਪਾਂ ਦੇਣੀ ਆ ਮੁੱਲ ਜਿੰਨਾ ਮਰਜ਼ੀ ਕਰੀਏ 28,000 ਦੀ।
28,000 ਦੀ।
ਹਾਂ, 28 ਦੀ ਦੇਣੀ ਆ।
ਚਲੋ ਠੀਕ ਹੈ, ਬਿਲਕੁਲ ਬਿਲਕੁਲ ਜੀ।
ਉਹ 1.5 ਮਹੀਨੇ ਦੀ ਵੱਛੀ ਆ। ਇਹਨੂੰ ਅੱਜ ਸੂਈ ਨੂੰ ਅੱਜ ਚੌਥਾ ਦਿਨ, 12 ਕਿਲੋ ਬੋਲਾ ਇਹਦੇ ਥੱਲੇ।
ਹਾਂ, 12 ਕਿਲੋ ਬੋਲਾ।
ਹਾਂਜੀ, ਵੱਛੀ ਵੇਖ ਕਿੱਡੀ ਵੱਡੀ ਆ।
ਆ ਜਾਓ ਕਰਾਂ ਦੀ। ਲਓ ਜੀ, ਹਾਂਜੀ,
ਵਹਿੜਾਂ ਦੋ ਹੋਰ ਹੈਗੀਆਂ ਨੇ, ਉਹ ਕੱਲ ਵੇਚਤੀਆਂ, ਦੋ ਮਹੀਆਂ ਵੇਚੀਆਂ, ਫਿਰ 13 ਡੰਗਰ ਪਾਉਣੇ ਸੀ ਉਦਾਂ।
ਠੀਕ ਆ।
ਇਹ ਵੱਛੀ ਦੁੱਧ ਚਵਾਜੂ 15 ਕਿਲੋ, ਚੋਣ ਚਾਣ ਬੜੀ ਆ, ਥਣ ਥੁਣ ਬੜਾ ਚੰਗਾ ਬਣਾਉਂਦੀ ਆ, ਵਜਨ ਬੜਾ, ਥੋੜੀ ਜਿਹੀ ਵੱਛੀ ਕਹਿੰਦੇ ਸਾਂਭੀ ਨਹੀਂ।
ਨਹੀਂ ਠੀਕ ਹੈ। ਹੂੰ, ਆ ਜਾਓ ਜੀ, ਆ ਜਾਓ।
ਕੱਦ ਵਜਨ ਵੇਖ ਬੈਠ ਦਾ ਸੁਧਾਰ ਇੱਥੇ। ਇੱਕ ਮਿੰਟ ਸੰਦੀਪ ਵੇਖ,
ਹਾਂ,
ਠੰਡੀ ਠੁੰਡੀ ਬੜੀ, ਗਾਈ ਨਹੀਂ ਗਰਮ ਲਿਆਉਣੀ।
ਠੀਕ ਹੈ।
ਵੱਛਾ ਮਗਰ?
ਇਹਦਾ ਵੱਛਾ ਜੀ।
ਤੇ ਭਿੰਦਾ ਜੀ, ਫਿਰ ਇਹਦਾ ਮੁੱਲ?
ਇਹਦਾ ਮੁੱਲ ਤੇ ਭਾਵੇਂ 60,000 ਮੰਗੀ ਜਾਈਏ ਤਾਂ ਵੀ ਫੱਬਦਾ ਜੋ ਜਿੱਡੀ ਵੱਡੀ ਵੱਛੀ ਆ, ਪਰ ਅਸੀਂ ਮੁੱਲ ਉਹ ਕਰਨਾ ਜਿਹੜੀ ਕੋਈ ਵੀਰ ਲੱਲੀ ਲਵੇ।
ਬਿਲਕੁਲ।
35 ਦੀ।
35,000 ਦੀ।
35,000 ਦੀ ਦੇ ਦਾਂਗੇ। 15 ਕਿਲੋ ਦੁੱਧ ਚਵਾ ਦੂ ਵੈੜੀ।
ਅੱਛਾ।
ਐਡੀ ਸੀਲ ਠੰਡੀ ਆ, ਅੱਜ ਚੌਥਾ ਦਿਨ ਸੂਈ ਨੂੰ ਹੋਇਆ ਵਾ।
ਚਲੋ।
ਉਹ ਵੈੜ ਥੱਲੇ 8-9 ਕਿਲੋ ਦੁੱਧ ਵਾ।
ਬਸ ਠੀਕ ਆ।
ਆਹ ਵੱਛੀ ਤੇਰੇ ਸਾਹਮਣੇ ਗੱਬਣ।
ਤੇ ਆਹ ਤਿੰਨ ਵਹਿੜਾਂ ਜੀ ਤੇ ਬਾਕੀ ਮਹੀਆਂ।
ਹਾਂਜੀ, ਨਹੀਂ ਆ
ਬਾਕੀ ਮੇਰੇ ਵੀਰ ਇੱਥੇ ਆਓ, ਚੁਆਈ ਕਰੋ, ਪਾਸ ਕਰਾਉਣਾ ਬਾਈ ਜੀ।
ਇਹ ਮਹੀਂ ਦੇ ਥਾਂ ਭੂਰ ਛਟਾ ਨਹੀਂ, ਦੁੱਧ ਜਿੰਨਾ ਜਿੰਨਾ ਦੱਸਾਂਗੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਆਪਣੀ ਖੜਨ ਮਈਆਂ।
ਬਿਲਕੁਲ।
ਜਿਹਨੇ ਵੀਰ ਨੇ ਲੈਣੀ ਆ ਨਾ, ਅਸੀਂ ਪੈਸੇ ਲਾਏ ਆ, ਗਾੜੀ ਕਿਸੇ ਨੇ ਲਾਉਣੇ ਆ, ਐ ਆਪਣੀਆਂ ਤਨਖਾਹ ਤਨਖਾਹ ਕੇ ਚੋ ਚਵਾ ਕੇ ਖੜਨ, ਜਿੰਨਾ ਜਿੰਨਾ ਦੁੱਧ ਦੱਸਿਆ ਓਨਾ ਨਾ ਹੋਊਗਾ।
ਠੀਕ ਆ।
ਪੈਂਡੇ ਪਈ ਮਹੀਂ ਜਾ ਕੇ ਜਿਹੜੀ ਕੋਈ 4-5 ਘੰਟੇ ਜਾਂਦੀ ਆ, ਉਹ ਕਿਲੋ ਖੰਡ ਮਹੀਂ ਟੁੱਟ ਜਾਂਦੀ ਆ।
ਬਸ ਜੀ ਬਸ, ਬਸ ਬਿਲਕੁਲ।
ਬਾਕੀ ਕੋਈ ਮਹੀਆਂ 'ਚ ਕਮੀ ਪੇਸ਼ੀ ਨਹੀਂ। ਮਗਰ ਲਗਭਗ ਸਾਰੇ ਦੋਵਾਂ ਦੇ ਕੱਟੇ ਆ, ਬਾਕੀ ਕੱਟੀਆਂ ਵਾ ਮਹੀਆਂ ਦੇ ਮਗਰ, ਤੇ ਮਾਲ ਸੋਇਆ ਵਾ, ਆਪਣੀ ਚੋ ਕੇ ਤਸੱਲੀ ਕਰਕੇ ਖੜਨ। ਜਿਹਨੇ ਆਨਲਾਈਨ ਲੈਣੀ ਆ, ਅੱਗੇ ਵੀ ਲੈਂਦੇ ਆ ਵੀਰ, ਨੇ ਆਨਲਾਈਨ ਲੈਣੀ ਆ, ਆਨਲਾਈਨ ਲੈ ਲੇ।
ਚਲੋ। ਬੋਲੋ ਨੰਬਰ।
ਨਾਂ ਹੈਗਾ ਮੇਰਾ ਭਿੰਦਾ, ਪਿੰਡ ਹੈਗਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਤੇ ਕਿਸੇ ਵੇਲੇ ਵੀਡੀਓ ਲੇਟ ਹੋ ਜਾਂਦੀ ਹੈ, ਹੁਣ ਨਹੀਂ ਵੀਡੀਓ ਲੇਟ ਹੁੰਦੀ, ਆਇਆ ਕਰੇਗੀ ਆਪਣੀ ਪੰਜਵੇਂ ਸੱਤਵੇਂ ਦਿਨ ਵੀਡੀਓ ਡੇਲੀ। ਤੇ ਮਾਲ ਆਪਣੇ ਕੋਲ ਡੇਲੀ ਬੜਾ ਹੁੰਦਾ।
ਠੀਕ ਆ।
ਹਾਂਜੀ, ਮਾਲ ਡੇਲੀ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।